ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਸੰਨ 2023 ਦੇ ਵਿੱਚ 20 ਜੂਨ ਤੋਂ ਲੈ ਕੇ 25 ਜੂਨ ਤੱਕ ਅਮਰੀਕਾ ਦੇ ਸਰਕਾਰੀ ਦੌਰੇ ਤੇ ਗਏ ਸਨ। ਜਾਣਾ ਹੀ ਹੁੰਦਾ ਹੈ, ਉਹਦੇ 'ਚ ਕੋਈ ਸਾਨੂੰ ਇਤਰਾਜ਼ ਨਹੀਂ, ਪਰ ਉੱਥੇ ਜਾ ਕੇ ਉੱਥੋਂ ਦੇ ਰਾਸ਼ਟਰਪਤੀ ਸ਼੍ਰੀ ਜੋ ਬਾਇਡਨ ਨੇ ਉਹਨਾਂ ਨੂੰ ਵਾਈਟ ਹਾਊਸ ਦੇ ਵਿੱਚ ਆਪਣੇ ਪ੍ਰਾਈਵੇਟ ਡਿਨਰ ਤੇ ਬੁਲਾਇਆ ਤੇ ਉੱਥੇ ਉਹਨਾਂ ਨੇ ਉਹਨਾਂ ਦੀ ਵਾਈਫ ਜਿਹੜੀ ਹੈ ਜੋ ਬਾਇਡਨ ਦੀ, ਜਿਲ ਬਾਇਡਨ, ਉਸ ਦੇ ਲਈ ਇੱਕ ਜਿਹੜਾ ਹੈ ਡਾਇਮੰਡ ਦਿੱਤਾ, 7.5 ਕੈਰਟ ਦਾ ਗ੍ਰੀਨ ਡਾਇਮੰਡ ਉਹ ਦਿੱਤਾ ਤੇ ਹੋਰ ਕੁਝ ਚੀਜ਼ਾਂ ਦਿੱਤੀਆਂ। ਤੇ ਇਹ ਵੀ ਇੱਕ ਆਮ ਰਵਾਇਤ ਦੀ ਗੱਲ ਹੈ, ਇਹ 'ਚ ਕੋਈ ਹੈਰਾਨੀ ਪਰੇਸ਼ਾਨੀ ਵਾਲੀ ਗੱਲ ਨਹੀਂ। ਇੱਥੇ ਕਿਸੇ ਨੇ ਭਾਰਤ ਦੇ ਵਿੱਚ ਮਿਸਟਰ ਸੁਰੇਸ਼ ਕੁਮਾਰ ਨੇ, ਉਹਨਾਂ ਨੇ ਜਿਹੜੀ ਵਿਦੇਸ਼ ਮੰਤਰਾਲੇ ਹੈ ਉਸ ਤੋਂ RTI ਦੇ ਤਹਿਤ ਜਾਣਕਾਰੀ ਮੰਗੀ ਕਿ ਜਿਹੜਾ ਉੱਥੇ ਡਾਇਮੰਡ ਦਿੱਤਾ ਸੀਗਾ ਉਹ ਕਿਵੇਂ ਬਣਿਆ ਸੀ, ਉਹਦੀਆਂ ਕੀ ਸਪੈਸੀਫਿਕੇਸ਼ਨਾਂ ਨੇ ਤੇ ਉਹਦੀ ਕਿੰਨੀ ਕੀਮਤ ਹੈ। ਤੇ ਸਾਡੇ ਦੇਸ਼ ਦਾ ਜਿਹੜਾ ਵਿਦੇਸ਼ ਮੰਤਰਾਲੇ ਹੈ ਉਹਨਾਂ ਨੇ ਉਸ RTI ਦੇ ਜਵਾਬ ਦੇ ਵਿੱਚ ਲਿਖਿਆ ਕਿ ਇਹਦਾ ਜਵਾਬ ਤੈਨੂੰ ਨਹੀਂ ਦਿੱਤਾ ਜਾ ਸਕਦਾ, ਕਿਉਂਕਿ ਇਹਦੇ ਨਾਲ ਸਾਡੇ ਦੂਜੇ ਦੇਸ਼ ਦੇ ਉੱਤੇ ਸੰਬੰਧਾਂ ਤੇ ਮਾੜਾ ਅਸਰ ਪੈਂਦਾ ਹੈ ਤੇ ਇਹ ਅਸੀਂ ਜਵਾਬ ਤੁਹਾਨੂੰ ਨਹੀਂ ਦੇ ਸਕਦੇ। ਉਹਨੂੰ ਹਨੇਰੇ 'ਚ ਰੱਖਿਆ, ਕੋਠੀ 'ਚ ਗੁੜ ਭੰਨਿਆ ਜਾਣ ਦੀ ਕੋਸ਼ਿਸ਼ ਕੀਤੀ, ਇਸ ਗੱਲ ਦੇ ਉੱਤੇ ਇਤਰਾਜ਼ ਹੈ। ਹੁਣ ਕਿਉਂਕਿ ਜੋ ਬਾਇਡਨ ਦੀ ਟਰਮ ਖਤਮ ਹੋ ਰਹੀ ਹੈ, ਇਸ ਦੇ ਦੌਰਾਨ ਹਰ ਸਾਲ ਜਿੰਨੇ ਗਿਫਟ ਆਉਂਦੇ ਹੈ ਅੱਡ ਅੱਡ ਦੇਸ਼ਾਂ ਤੋਂ, ਉਹਨਾਂ ਸਾਰਿਆਂ ਦਾ ਹਿਸਾਬ ਕਿਤਾਬ ਜੋੜ ਕੇ ਉਹਨਾਂ ਸਾਰੇ ਜਿਹੜੇ ਗਿਫਟ ਨੇ ਉਹਨਾਂ ਨੂੰ ਉੱਥੋਂ ਦੀ ਜਿਹੜੀ ਕੌਮੀ ਆਰਕਾਈਵ ਹੈ ਤੇ ਰਿਕਾਰਡ ਉਹਦੇ 'ਚ ਭੇਜੇ ਜਾਂਦੇ ਹੈ। ਜਦੋਂ ਸਾਰੀ ਇੱਕ ਲਿਸਟ ਬਣਾਈ ਗਈ ਇਸ ਸਾਲ ਦੀ, ਤਾਂ ਜਿਹੜਾ ਨਰਿੰਦਰ ਮੋਦੀ ਜੀ ਦੁਆਰਾ ਦਿੱਤਾ ਗਿਆ ਜਿਹੜਾ ਤੋਹਫਾ ਹੈਗਾ ਰਾਸ਼ਟਰਪਤੀ ਦੀ ਪਤਨੀ ਜਿਲ ਬਾਇਡਨ ਨੂੰ, ਉਹ ਦੁਨੀਆ ਭਰ ਦੇ ਜਿੰਨੇ ਵੀ ਤੋਹਫੇ ਇਸ ਸਾਲ ਉਹਨਾਂ ਨੂੰ ਮਿਲੇ ਉਹਨਾਂ 'ਚ ਸਾਰਿਆਂ ਤੋਂ ਮਹਿੰਗਾ ਹੈ। ਤੇ ਉਹਨਾਂ ਨੇ ਉਹਦੀ ਜਾਣਕਾਰੀ ਦੇ ਦਿੱਤੀ, ਵਾਈਟ ਹਾਊਸ ਨੇ ਜਾਣਕਾਰੀ ਦੇ ਦਿੱਤੀ, ਅਮਰੀਕਨ ਰਾਸ਼ਟਰਪਤੀ ਦੇ ਦਫ਼ਤਰ ਨੇ ਜਾਣਕਾਰੀ ਦਿੱਤੀ, ਉੱਥੋਂ ਦਾ ਜਿਹੜਾ ਸਟੇਟ ਡਿਪਾਰਟਮੈਂਟ ਹੈ ਉਹਨੇ ਇਹ ਜਾਣਕਾਰੀ ਦਿੱਤੀ ਕਿ ਜਿਹੜਾ ਇਹ 7.5 ਕੈਰਟ ਦਾ ਗ੍ਰੀਨ ਡਾਇਮੰਡ ਹੈ ਉਹ 20,000 ਅਮਰੀਕੀ ਡਾਲਰਾਂ ਦਾ ਹੈ ਤੇ ਇੰਨਾ ਮਹਿੰਗਾ ਤੋਹਫਾ ਅੱਜ ਤਾਈਂ ਕਿਸੇ ਨੇ ਨਹੀਂ ਦਿੱਤਾ। ਹੁਣ ਇਸ ਤੋਂ ਬਿਨਾਂ ਉਹਨਾਂ ਨੇ ਉੱਥੇ ਜਿਹੜਾ ਹੈਗਾ ਇੱਕ ਚੰਦਨ ਦੀ ਲੱਕੜੀ ਦਾ ਉਹਦੇ 'ਚ ਬਹੁਤ ਬਰੀਕ ਮੀਨਾਕਾਰੀ ਕਰੀ ਹੋਈ, ਉਹਦਾ ਇੱਕ ਬਕਸਾ ਵੀ ਦਿੱਤਾ, ਇੱਕ ਕੋਈ ਕਿਤਾਬ ਦਿੱਤੀ ਤੇ ਇਸ ਤਰ੍ਹਾਂ ਦੀਆਂ ਕੁਝ ਹੋਰ ਚੀਜ਼ਾਂ, ਇੱਕ ਸਟੈਚੂ ਦਿੱਤਾ, ਇੱਕ ਤੇਲ ਵਾਲਾ ਦੀਵਾ ਦਿੱਤਾ, ਲੈਂਪ ਦਿੱਤਾ, ਜਿਨ੍ਹਾਂ ਦੀ ਕੀਮਤ ਜਿਹੜੀ ਹੈ 6232 ਅਮਰੀਕਨ ਡਾਲਰ ਹੈ। ਉੱਥੋਂ ਦੇ ਸਟੇਟ ਡਿਪਾਰਟਮੈਂਟ ਨੇ ਇਹ ਜਿੰਨੇ ਤੋਹਫੇ ਅੱਡ-ਅੱਡ ਦੇਸ਼ਾਂ ਤੋਂ ਉਹਨਾਂ ਨੂੰ ਮਿਲੇ, ਉਹ ਸਾਰੇ ਦੇ ਸਾਰੇ ਜਿਹੜੇ ਹੈ ਉਹ ਉੱਥੋਂ ਦੇ ਨੈਸ਼ਨਲ ਆਰਕਾਈਵਜ਼ ਨੂੰ ਭੇਜ ਦਿੱਤੇ। ਪਰ ਆਹ ਜਿਹੜਾ 7.5 ਕੈਰਟ ਦਾ ਮੋਦੀ ਜੀ ਦਾ ਦਿੱਤਾ ਹੋਇਆ ਜਿਹੜਾ ਤੋਹਫਾ ਹੈਗਾ, ਇਹ ਤੋਹਫਾ ਜਿਹੜਾ ਹੈ ਉਹਨੂੰ ਉਹਨਾਂ ਨੇ ਆਪਣੇ ਸਰਕਾਰੀ ਵਰਤੋਂ ਲਈ ਉੱਥੇ ਵਾਈਟ ਹਾਊਸ 'ਚ ਰੱਖ ਲਿਆ, ਉਹ ਨਹੀਂ ਉੱਥੇ ਭੇਜਿਆ। ਇਹ ਵੀ ਪਤਾ ਲੱਗਿਆ ਕਿ ਅਮਰੀਕਾ, ਆਪਣੇ ਮੋਦੀ ਜੀ ਨੇ ਇਹ ਜਿਹੜਾ ਤੋਹਫਾ ਹੈ, ਇਹ ਉਚੇਚ ਨਾਲ ਗੁਜਰਾਤ ਦੇ ਸੂਰਤ ਦੇ ਵਿੱਚ ਜਿਹੜੇ ਡਾਇਮੰਡ ਦੇ ਵਪਾਰੀ ਨੇ, ਜਿਹੜੇ ਡਾਇਮੰਡ ਬਣਾਉਂਦੇ ਹੈ, ਉਹਨਾਂ ਤੋਂ ਉਚੇਚ ਨਾਲ ਉਸ ਤਰੀਕੇ ਨਾਲ ਬਣਾਇਆ ਗਿਆ ਜਿਵੇਂ ਕੁਦਰਤੀ ਤੌਰ ਤੇ ਧਰਤੀ ਦੇ ਅੰਦਰ ਪਿਆ ਹੋਇਆ ਜਿਹੜਾ ਕਾਰਬਨ ਹੈ, ਉਹ ਹੌਲੀ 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 ਕਰਕੇ ਡਾਇਮੰਡ ਬਣਦਾ ਹੈਗਾ ਜਿਸ ਤਰ੍ਹਾਂ, ਇਸ ਤਰ੍ਹਾਂ ਦੇ ਤਰੀਕੇ ਨਾਲ, ਕੁਦਰਤੀ ਤਰੀਕੇ ਨਾਲ, ਇਹਨੂੰ ਇਕੋ ਫਰੈਂਡਲੀ ਵੀ ਕਹਿੰਦੇ ਹੈ, ਇਸ ਤਰ੍ਹਾਂ ਦਾ ਡਾਇਮੰਡ ਬਣਾਇਆ ਗਿਆ ਸੀ ਜਿਹੜਾ ਉਚੇਚ ਨਾਲ ਦੇ ਕੇ ਆਇਆ। ਮੋਦੀ ਜੀ, ਤੁਸੀਂ ਤਾਂ ਚੋਰੀ ਰੱਖੀ, ਤੁਹਾਡੇ ਮਹਿਕਮੇ ਨੇ ਵੀ ਚੋਰੀ ਰੱਖੀ, ਪਰ ਅਮਰੀਕਾ ਨੇ ਤੁਹਾਡਾ ਭਾਂਡਾ ਭੰਨਤਾ। ਹੁਣ ਇਹਦਾ ਕੀ ਕਰੋਗੇ, ਮੈਨੂੰ ਇਹ ਦੱਸੋ। ਕੀ ਦੇਸ਼ ਦਾ ਆਰਟੀਆਈ ਕਾਨੂੰਨ ਵੱਡਾ ਹੈ ਕਿ ਅਮਰੀਕਾ ਵੱਲੋਂ ਇਹ ਚੀਜ਼ ਦੱਸ ਦੇਣੀ ਵੱਡੀ ਹੈ? ਤੁਸੀਂ ਤਾਂ ਡਰਦੇ ਸੀ ਵੀ ਇਹਦੇ ਨਾਲ ਸਾਡੇ ਸਬੰਧ ਖਰਾਬ ਹੋ ਜਾਣਗੇ, ਉਹ ਭੋਰਾ ਨਹੀਂ ਡਰੇ। ਹੁਣ ਦੇਖ ਲਓ ਵੀ 56 ਇੰਚੀ ਕੌਣ ਨੇ। ਦੂਜੀ ਗੱਲ ਜਿਹੜੀ ਹੈ ਦੋਸਤੋ, ਅਡਾਨੀ ਸਾਹਿਬ ਦੇ ਉੱਤੇ ਵਿਪਤਾਵਾਂ ਦਾ ਪਹਾੜ ਡਿੱਗ ਰਿਹਾ ਹੈ। ਅਮਰੀਕਾ ਦੀਆਂ ਅਦਾਲਤਾਂ ਦੇ ਵਿੱਚ ਤਿੰਨ ਅੱਡ-ਅੱਡ ਕੇਸ ਉਹਦੇ ਤੇ ਚੱਲਦੇ ਸੀ, ਕੋਈ ਸਿਵਲ ਨੇ ਤੇ ਕੋਈ ਕ੍ਰਿਮੀਨਲ ਨੇ। ਕੱਲ੍ਹ ਉੱਥੋਂ ਦੀ ਅਮਰੀਕਾ ਦੀ ਨਿਊਯਾਰਕ ਦੀ ਇੱਕ ਅਦਾਲਤ ਨੇ ਉਹਨਾਂ ਸਾਰਿਆਂ ਨੂੰ ਇਕੱਠੇ ਕਰ ਦਿੱਤਾ ਵੀ ਕਿਉਂਕਿ ਇਹ ਆਪਸ ਦੇ ਵਿੱਚ ਜੁੜੇ ਹੋਏ ਹੈ, ਕ੍ਰਿਮੀਨਲ ਕੇਸ ਵੀ ਤੇ ਸਿਵਲ ਕੇਸ ਵੀ, ਇਹਨਾਂ ਨੂੰ ਇੱਕੋ ਜੱਜ ਸੁਣੂਗਾ ਤੇ ਉਹਦੇ 'ਚ ਤਰੀਕਾਂ ਦਾ ਫਰਕ ਨਹੀਂ ਪਊ ਵੀ ਸਿਵਲ ਦੀ ਤਰੀਕ ਕਿਤੇ ਹੋਰ ਪੈ ਰਹੀ ਹੈ, ਕ੍ਰਿਮੀਨਲ ਦੀ ਦੂਜੀ ਥਾਂ ਪੈ ਰਹੀ ਹੈ, ਦੂਜੇ ਦੀ ਕਿਤੇ ਹੋਰ ਪੈ ਰਹੀ ਹੈ। ਇੱਕ ਥਾਂ ਤੇ ਇੱਕ ਵਾਰੀ, ਤਾਂ ਕਿ ਇੱਕ ਦੂਜੇ ਦਾ ਕੀ ਅਸਰ ਹੈ ਇੱਕ ਦੂਸਰੇ ਕੇਸ ਦੇ ਉੱਤੇ, ਉਹ ਵੀ ਪਤਾ ਲੱਗ ਜੇ। ਸੋ ਉਹਦੇ ਗਰਦਨ ਦੇ ਦੁਆਲੇ ਜਿਹੜਾ ਰੱਸਾ ਹੈ, ਉਹ ਹੋਰ ਜਿਹੜਾ ਕੱਸ ਦਿੱਤਾ ਗਿਆ ਹੈ। ਤੇ ਉਹ ਅਮਰੀਕਾ ਵਾਲੇ ਇਸ ਗੱਲ ਨੂੰ ਤਾਂ ਸੀਰੀਅਸ ਲੈ ਰਹੇ ਆ ਵੀ ਕੋਈ ਬੰਦਾ ਰਿਸ਼ਵਤਾਂ ਦੇ ਕੇ ਫੇਰ ਕੰਟਰੈਕਟ ਲੈਂਦਾ ਹੈ, ਚਾਹੇ ਉੱਥੇ ਵੀ ਬਥੇਰਾ ਕੁਛ ਹੈ ਇਹੋ ਜਿਹਾ, ਐਡੀ ਗੱਲ ਤਾਂ ਨਹੀਂ ਹੈ, ਦੁੱਧ ਧੋਤੇ ਤਾਂ ਉਹ ਵੀ ਨਹੀਂ, ਪਰ ਇਹ ਅਡਾਨੀ ਦੇ ਲਈ ਇੱਕ ਦੁੱਖ ਖਬਰੀ ਹੈ। ਦੋ ਖਬਰਾਂ ਇਹ ਮੋਦੀ ਜੀ ਤੇ ਉਹਨਾਂ ਦੇ ਮਿੱਤਰਾਂ ਵਾਸਤੇ ਮਾੜੀਆਂ ਆਈਆਂ ਨੇ। ਅਗਲੀ ਗੱਲ ਦੋਸਤੋ ਇਹ ਹੈ, ਬੜੀ ਮਾੜੀ ਗੱਲ ਕਿ ਸਾਡੇ ਦੇਸ਼ ਦੇ ਵਿੱਚ ਬੋਲਣ ਦੀ ਆਜ਼ਾਦੀ ਦਾ ਸਿਰਫ ਗਲਾ ਘੁੱਟਿਆ ਜਾ ਰਿਹਾ ਹੈ। ਛੱਤੀਸਗੜ੍ਹ ਦਾ ਜਿਹੜਾ ਏਰੀਆ ਬਸਤਰ ਦਾ, ਉੱਥੇ ਦਾ ਜਿਹੜਾ ਬੀਜਾਪੁਰ ਏਰੀਏ ਦੇ ਵਿੱਚ ਇੱਕ ਪੱਤਰਕਾਰ ਮੁਕੇਸ਼ ਚੰਦਰਾਕਰ ਨੇ ਕੁਝ ਦਿਨ ਪਹਿਲਾਂ ਇੱਕ ਸਟੋਰੀ ਕਵਰ ਕੀਤੀ ਇੱਕ ਸੜਕਾਂ ਦੇ ਨਿਰਮਾਣ ਦੀ। ਉਹਦੇ 'ਚ ਬਹੁਤ ਸਾਰੀਆਂ ਜਿਹੜੀਆਂ ਬੇਨਿਯਮੀਆਂ ਨੇ, ਉਹਨਾਂ ਦਾ ਪਰਦਾਫਾਸ਼ ਕੀਤਾ ਤੇ ਉਦੋਂ ਬਾਅਦ ਉਹਨੂੰ ਧਮਕੀਆਂ ਭਰੇ ਫੋਨ ਆਏ। ਉਹਨੇ ਕਿਹਾ ਕਿ ਮੇਰੀ ਜਾਨ ਨੂੰ ਖਤਰਾ ਹੈ, ਪਰ ਕਿਸੇ ਨੇ ਕੋਈ ਉਹਦੇ ਉੱਤਾ ਨਹੀਂ ਵਾਚਿਆ ਤੇ ਹੁਣ 2 ਦਿਨਾਂ ਤੋਂ ਉਹ ਲਾਪਤਾ ਸੀ ਤੇ ਕੱਲ੍ਹ ਉਹਦੀ ਲਾਸ਼ ਜਿਹੜੀ ਹੈ, ਉੱਥੋਂ ਦੇ ਇੱਕ ਜਿਹੜਾ ਸੈਪਟਿਕ ਟੈਂਕ ਹੈ, ਉਹਦੇ ਚੋਂ ਮਿਲੀ ਹੈ। ਤੇ ਇਹ ਨੰਗੇ ਚਿੱਟੇ ਤੌਰ ਤੇ ਇੱਕ ਪੱਤਰਕਾਰ ਦਾ, ਇੱਕ ਲੋਕਾਂ ਦੀ ਆਵਾਜ਼ ਦਾ ਕਤਲ ਹੈਗਾ। ਤੇ ਅਸੀਂ ਮੰਗ ਕਰਦੇ ਹਾਂ ਕਿ ਪੱਤਰਕਾਰਾਂ ਦੀ ਸੁਰੱਖਿਆ ਯਕੀਨੀ ਬਣਾਈ ਜਾਣੀ ਚਾਹੀਦੀ ਹੈ ਕਿਸੇ ਵੀ ਡੈਮੋਕ੍ਰੇਸੀ ਦੇ ਵਿੱਚ। ਹਾਲਾਂਕਿ ਬਹੁਤ ਵੱਡੀ ਪੱਧਰ ਤੇ ਤਾਂ ਗਲਾ ਘੋਟ ਤਾਂ ਬਹੁਤ ਸਾਰੇ ਤਾਂ ਪੱਤਰਕਾਰ ਵੈਸੇ ਹੀ ਸਰਕਾਰ ਦੇ ਲਈ ਕੰਮ ਕਰੀ ਜਾਂਦੇ ਆ। ਜਿਹੜਾ ਕੋਈ ਟਾਵਾਂ ਟਾਵਾਂ ਇਸ ਤਰ੍ਹਾਂ ਲੋਕਾਂ ਦੀ ਗੱਲ ਕਰਦਾ ਹੈ, ਉਹਦੀ ਆਵਾਜ਼ ਦਬਾਉਣਾ ਬਹੁਤ ਗਲਤ ਹੈ। ਅਸੀਂ ਮੰਗ ਕਰਦੇ ਹਾਂ ਕਿ ਉਹਦੀ ਮੌਤ ਲਈ ਜ਼ਿੰਮੇਵਾਰ ਬੰਦਿਆਂ ਨੂੰ ਸਜ਼ਾ ਦਿੱਤੀ ਜਾਵੇ। ਉਹਨੇ ਨਾਂ ਵੀ ਦੱਸੇ ਸੀਗੇ ਵੀ ਜਿਹੜੇ ਤਿੰਨ ਜਣਿਆਂ ਦੇ ਨਾਂ ਦੱਸੇ ਸੀ, ਇੱਕ ਠੇਕੇਦਾਰ ਸੁਰੇਸ਼ ਚੰਦਰਾਕਰ ਹੈ ਤੇ ਦੋ ਜਣੇ ਹੋਰ ਨੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਲਾਸਟ ਗੱਲ ਦੋਸਤੋ, ਸੁਪਰੀਮ ਕੋਰਟ ਦੇ ਇੱਕ ਬੈਂਚ ਨੇ ਇੱਕ 6 ਸਾਲਾਂ ਤੋਂ ਉਹਨਾਂ ਕੋਲ ਪੈਂਡਿੰਗ ਪਿਆ ਕੇਸ ਹੈ ਜਿਹੜਾ ਹੈਦਰਾਬਾਦ ਯੂਨੀਵਰਸਿਟੀ ਦਾ ਇੱਕ ਰਿਸਰਚ ਸਕਾਲਰ ਰੋਹਿਤ ਵੇਮੁਲਾ, ਉਹਦੀ ਮੌਤ ਹੋ ਗਈ ਸੀ। ਉਹਨੂੰ ਮਜਬੂਰ ਕਰ ਦਿੱਤਾ ਗਿਆ ਸੀ ਕਿ ਉਹ ਇਸ ਰਸਤੇ ਪਵੇ, ਕਿਉਂਕਿ ਉਹਦੇ ਸਕਾਲਰਸ਼ਿਪ ਦੇ ਉੱਤੇ ਇਤਰਾਜ਼ ਲਾਤੇ ਸੀ। ਜਿਹੜੀ ਸਾਡੀ ਉਸ ਟਾਈਮ ਦੀ ਜਿਹੜੀ ਮੰਤਰੀ ਸੀਗੀ ਸਿਮਰਤੀ ਇਰਾਨੀ, ਉਹਦੇ ਤੇ ਵੀ ਇਹਦੇ ਇਲਜ਼ਾਮ ਆਉਂਦੇ ਸੀ, ਉੱਥੋਂ ਦੇ ABVP ਨੂੰ ਯੂਨਿਟ ਤੇ ਵੀ ਆਉਂਦੇ ਸੀ, ਉੱਥੋਂ ਦੇ ਵਾਈਸ ਚਾਂਸਲਰ ਤੇ ਵੀ ਆਉਂਦੇ ਸੀ ਉਹ। ਤੇ ਫਿਰ ਉਸ ਤੋਂ ਬਾਅਦ ਇੱਕ ਕੁੜੀ ਜਿਹੜੀ ਹੈ ਹੋਰ, ਉਹ MBBS ਕਰਦੀ ਸੀ, ਡਾਕਟਰੀ ਦੀ ਪੜ੍ਹਾਈ ਕਰਦੀ ਸੀ, ਪਾਇਲ ਤਾੜਵੀ। ਉਹ ਟਰਾਈਬਲ ਕੁੜੀ ਹੈ ਇੱਕ, ਕਬਾਇਲੀ ਇਲਾਕਿਆਂ ਦੀ ਕੁੜੀ ਸੀਗੀ, ਕਬਾਇਲੀ ਲੋਕਾਂ ਦੀ ਬੇਟੀ ਸੀਗੀ। ਤੇ ਉਸ ਦੇ ਨਾਲ ਵੀ ਇਸੇ ਤਰ੍ਹਾਂ ਹੀ ਉਹਨੂੰ ਪ੍ਰਤਾੜਨਾ ਹੋਈ ਉਹਦੀ ਜਾਤ ਦੇ ਕਰਕੇ, ਤੇ ਉਹ ਦੋਨੇ ਮਤਲਬ ਇਸ ਤਰ੍ਹਾਂ ਹੋ ਗਿਆ ਸੀ। ਤੇ ਉਹਨਾਂ ਦੋਨਾਂ ਦੀਆਂ ਮਾਵਾਂ ਨੇ ਮਾਨਯੋਗ ਸੁਪਰੀਮ ਕੋਰਟ 6 ਸਾਲ ਪਹਿਲਾਂ ਇੱਕ ਕੇਸ ਪਾਇਆ ਵੀ ਇਹਦਾ ਜਾਂਚ ਪੜਤਾਲ ਕਰੋ ਤੇ ਜਿਹੜੀ ਸਾਰੇ ਦੇਸ਼ ਦੇ ਵਿੱਚ ਅੱਡ-ਅੱਡ ਥਾਵਾਂ ਦੇ ਉੱਤੇ ਜਾਤ ਪਾਤ ਦੇ ਨਾਂ ਦੇ ਉੱਤੇ ਜਿਹੜੇ ਵਿਤਕਰੇ ਹੋ ਰਹੇ ਆ ਵਿੱਦਿਅਕ ਸੰਸਥਾਵਾਂ 'ਚ, ਉਹਨੂੰ ਰੋਕਿਆ ਜਾਵੇ। ਹੋਰ ਦੱਸ ਦਈਏ ਕਿ ਸੰਨ 2012 ਦੇ ਵਿੱਚ UGC ਨੇ ਇੱਕ ਰੈਗੂਲੇਸ਼ਨ ਬਣਾਏ ਸੀ ਇਹਦੇ ਵਿਰੁੱਧ। ਜਿਸ ਤਰ੍ਹਾਂ ਜਿਹੜੀਆਂ ਜਿੱਥੇ ਔਰਤਾਂ ਕੰਮ ਕਰਦੀਆਂ ਨੇ, ਉਹਨਾਂ ਦੀ ਪ੍ਰਤਾੜਨਾ ਨਾ ਹੋਵੇ, ਉਹਦੇ ਲਈ ਇੱਕ ਇੰਟਰਨਲ ਕੰਪਲੇਂਟ ਕਮੇਟੀ ਬਣਦੀ ਹੈ, ICC। ਉਹ ਜ਼ਰੂਰੀ ਹੈ ਹਰ ਇੱਕ ਵਿੱਦਿਅਕ ਸੰਸਥਾ 'ਚ ਵੀ ਤੇ ਦੂਜੇ ਦਫ਼ਤਰਾਂ ਦੇ ਵਿੱਚ ਵੀ। ਇਸੇ ਤਰ੍ਹਾਂ ਇਹਨਾਂ ਨੇ ਕਿਹਾ ਸੀਗਾ ਵੀ ਇਹਦੇ ਲਈ ਤੁਹਾਨੂੰ ਜਿਹੜੀ ਹੈ ਇੱਕ ਕਮੇਟੀਆਂ ਬਣਾਉਣੀਆਂ ਚਾਹੀਦੀਆਂ ਨੇ ਤੇ ਜੇ ਕਿਸੇ ਦੀ ਕੋਈ ਅਜਿਹੀ ਸ਼ਿਕਾਇਤ ਹੈ, ਉਹ ਕਮੇਟੀ ਕੋਲ ਜਾਵੇ, ਉਹ ਤੁਰੰਤ ਉਹਦੇ ਤੇ ਐਕਸ਼ਨ ਲਵੇ ਤੇ ਹੋਵੇ।
ਇਹਦੇ ਬਾਵਜੂਦ ਇਹ ਘਟਨਾਵਾਂ ਹੋਈਆਂ। ਕੱਲ੍ਹ ਜਦੋਂ ਹੋਇਆ, ਪਹਿਲਾਂ ਤਾਂ ਸੁਪਰੀਮ ਕੋਰਟ ਨੇ ਖੁਦ ਕਿਹਾ ਵੀ ਇਹ ਇੰਨੇ 6 ਸਾਲਾਂ ਤੋਂ, ਐਡਾ ਜ਼ਰੂਰੀ ਮਸਲਾ 6 ਸਾਲਾਂ ਤੋਂ ਚੱਲ ਰਿਹਾ। ਉਹਦੇ ਤੇ ਸਿਰਫ 2019 ਦੇ ਵਿੱਚ ਇੱਕ ਵਾਰ ਸੁਣਵਾਈ ਹੋਈ ਹੈ, ਮੁੜ ਕੇ ਸੁਣਵਾਈ ਹੀ ਨਹੀਂ ਹੋਈ, ਸੁਣਿਆ ਹੀ ਨਹੀਂ ਗਿਆ ਸੁਪਰੀਮ ਕੋਰਟ 'ਚ। ਐਡੀ ਵੱਡੀ ਅਦਾਲਤ 'ਚ ਲੋਕ ਐਡੇ ਵੱਡੇ ਮਸਲੇ ਲਈ ਪਹੁੰਚ ਗਏ, ਸੁਪਰੀਮ ਕੋਰਟ ਨੇ ਸੁਣੇ ਨਹੀਂ, ਉੱਤੇ ਹੀ ਨਹੀਂ ਪਰਚਾ। ਫਿਰ ਦੂਜਾ ਉਹਨਾਂ ਨੇ ਕਿਹਾ ਵੀ ਤੁਸੀਂ ਦੱਸੋ, UGC ਵਾਲਿਆਂ ਨੂੰ ਕਿਹਾ, ਕਹਿੰਦੇ ਜੀ ਅਸੀਂ ਇੱਕ ਨਵੇਂ ਰੈਗੂਲੇਸ਼ਨ ਬਣਾ ਰਹੇ ਹਾਂ। ਤਾਂ ਜਸਟਿਸ ਭੂਈਆਂ ਕਹਿੰਦੇ ਵੀ ਗੱਲ ਸੁਣੋ, ਨਵੇਂ ਤਾਂ ਬਣਾ ਰਹੇ ਹੋ, ਪੁਰਾਣਿਆਂ ਮੁਤਾਬਕ ਤੁਸੀਂ ਕੀ ਕਾਰਵਾਈ ਕੀਤੀ ਹੈ ਹੁਣ ਤੱਕ? ਕਹਿੰਦੇ ਜੀ 2023 ਦੇ ਵਿੱਚ ਅਸੀਂ ਲੱਗੇ ਹੋਏ ਹਾਂ ਇਹਨੂੰ ਬਣਾਉਣ ਲਈ। ਫਿਰ ਜੱਜ ਨੇ ਕਿਹਾ ਵੀ 2023 ਤੋਂ ਲੱਗੇ ਹੋਏ, ਹੁਣ ਆਪਾਂ 25 'ਚ ਖੜ੍ਹੇ ਹਾਂ, ਤੇ ਤੁਸੀਂ ਇਹਦਾ ਜਵਾਬ ਇਹੀ ਦਿਓਗੇ ਵੀ ਅਸੀਂ ਨਵੇਂ ਰੈਗੂਲੇਸ਼ਨ ਬਣਾ ਰਹੇ ਹਾਂ, ਪੁਰਾਣਿਆਂ ਦੇ ਹਿਸਾਬ ਨਾਲ ਇਹ ਕਾਰਵਾਈ ਕਰਦੇ ਹੋ? ਤੇ ਇਹ ਬਿਲਕੁਲ ਗਲਤ ਹੈ। ਕੱਲੇ ਕੱਲੇ ਸੰਸਥਾ ਦੇ ਵਿੱਚ ਕਿੰਨੀਆਂ ਮੌਤਾਂ ਹੋਈਆਂ ਨੇ ਇਸ ਤਰ੍ਹਾਂ ਦੀਆਂ, ਕੀ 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 ਪ੍ਰਤਾੜਨਾ ਹੋਈ, ਕਿੱਥੇ ਕਿੱਥੇ ਕਮੇਟੀਆਂ ਬਣੀਆਂ, ਤੇ ਉਹਦਾ ਸਾਰਾ ਰਿਕਾਰਡ ਸਾਨੂੰ ਸਾਰੀਆਂ ਜਿੰਨੀਆਂ ਵੀ ਪ੍ਰਾਈਵੇਟ, ਸਰਕਾਰੀ, ਸੈਂਟਰ ਦੀਆਂ, ਸਟੇਟ ਦੀਆਂ ਯੂਨੀਵਰਸਿਟੀ ਤੇ ਜਿਹੜੀਆਂ ਉੱਚ ਸਿੱਖਿਆ ਸੰਸਥਾਵਾਂ ਨੇ, ਉਹਨਾਂ ਦੇ ਬਾਰੇ 'ਚ ਸਾਨੂੰ ਅਗਲੀ ਤਰੀਕ ਤੇ ਲੈ ਕੇ ਆਓ ਇਹ ਅੰਕੜਾ। ਤੇ ਪਤਾ ਇਹ ਲੱਗਿਆ, ਜਸਟਿਸ ਜਿਹੜੀ ਵਕੀਲ ਹੈ ਇਹਨਾਂ ਦੀ ਉੱਥੇ, ਇੰਦਰਾ ਜੈ ਸਿੰਘ, ਬਹੁਤ ਪ੍ਰੋਗਰੈਸਿਵ ਵਕੀਲ ਹੈ, ਉਹ ਅਜਿਹੇ ਮਸਲੇ ਬਹੁਤ ਲੈਂਦੀ ਹੈ। ਉਸ ਨੇ ਜਿਹੜਾ ਹੈ ਉਹਨੇ ਦੱਸਿਆ ਵੀ 2002 ਤੋਂ ਲੈ ਕੇ 2024 ਤੱਕ, ਤਕਰੀਬਨ 2004 ਤੋਂ ਲੈ ਕੇ 2024 ਤੱਕ 115 ਮੌਤਾਂ ਅਜਿਹੀਆਂ ਹੋ ਸਕਦੀਆਂ ਨੇ ਜਾਤ ਪਾਤ ਦੇ ਵਿਤਕਰੇ ਦੇ ਕਰਕੇ ਅੱਡ ਅੱਡ ਵਿੱਦਿਅਕ ਸੰਸਥਾਵਾਂ ਦਾ, ਤੇ ਇਹ ਵਿਤਕਰਾ ਬੰਦ ਹੋਵੇ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।